ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ aurr civil hospital ਤੋਂ ਦਿਖਾ ਰਹੇ ਹਾਂ, ਮਿਨੀ PHC ਤੋਂ ਦਿਖਾ ਰਹੇ ਹਾਂ। ਤਸਵੀਰਾਂ ਦਾ ਵੇਰਵਾ ਸਾਂਝਾ ਕਰੀਏ, ਲੇਕਿਨ ਉਸ ਤੋਂ ਪਹਿਲਾਂ ਇਹ ਗੱਲ ਕਹਿਣੀ ਬਣਦੀ ਹੈ ਕਿ ਹੱਦ ਹੋ ਗਈ ਹੈ ਦੁਨੀਆ ਦੀ, ਜਿਸ ਨੂੰ ਦਿਲਾਸਾ ਦਿੱਤਾ ਜਾਂਦਾ ਹੈ ਹੁਣ ਉਹ ਵੀ ਧੋਖਾ ਕਰਨ ਲੱਗ ਗਿਆ। ਦੱਸਦੀ ਹੈ ਕਿ ਸੁਨੀਤਾ, ਜੋ ਕਿ ਫਾਰਮਾਸਿਸਟ ਹੈ civil hospital aurr ਵਿਖੇ, ਉਹਨਾਂ ਦਾ 20 ਦਿਨ ਪਹਿਲਾਂ ਗਵਾਚਿਆ ਹੋਇਆ ਜਿਹੜਾ purse ਵਾਪਸ ਮਿਲਿਆ। ਉਹਨਾਂ ਨੇ ਨੇਕੀ ਕੀਤੀ ਸੀ ਸ਼ਾਇਦ ਕਿਸੇ ਨਾਲ, ਇਸੇ ਕਰਕੇ ਉਸ ਨੇਕੀ ਦੀ ਬਦੌਲਤ 20 ਦਿਨ ਬਾਅਦ ਉਹਨਾਂ ਦਾ purse ਵਾਪਸ ਮਿਲਿਆ। ਪਰ purse ਗਵਾਚਿਆ ਕਿਵੇਂ, purse ਵਾਪਸ ਕਿਵੇਂ ਮਿਲਿਆ, ਉਹਦੇ ਪਿੱਛੇ ਇੱਕ ਬੜੀ ਇੰਟਰਸਟਿੰਗ ਕਹਾਣੀ ਹੈ। ਸੁਨੀਤਾ ਦੱਸਦੇ ਆ ਕਿ 20 ਦਿਨ ਪਹਿਲਾਂ ਡਿਲੀਵਰੀ ਕਰਵਾਉਣ ਵਾਸਤੇ ਹਸਪੀਟਲ 'ਚ ਬਖਲੌਰ ਵਾਲੀ ਸਾਈਡ ਤੋਂ ਕੋਈ ਮਰੀਜ਼ ਅਤੇ ਉਹਨਾਂ ਦੇ ਸਕੇ ਸੰਬੰਧੀ ਆਏ ਹੋਏ ਸਨ ਤੇ ਉਸ ਦਿਨ ਉਹਨਾਂ ਦਾ purse ਗਵਾਚ ਜਾਂਦਾ ਹੈ। ਉਹ ਸ਼ੱਕ ਜ਼ਾਹਰ ਕਰਦੇ ਆ, ਰਿਕੁਐਸਟ ਕਰਦੇ ਆ ਬਖਲੌਰ ਤੋਂ ਆਏ ਹੋਏ ਵਿਅਕਤੀਆਂ ਨੂੰ, ਲੇਕਿਨ ਉਹ ਗੁੱਸਾ ਕਰ ਜਾਂਦੇ ਅੱਗੇ ਤੇ ਇਹ ਗੱਲ ਆਖਦੇ ਆ ਕਿ ਅਸੀਂ ਇੱਥੇ ਡਿਲੀਵਰੀ ਕਰਵਾਉਣ ਆਏ ਹਾਂ, ਚੋਰੀ ਕਰਨ ਨਹੀਂ। purse ਗਵਾਚਣ ਤੋਂ ਬਾਅਦ ਸੁਨੀਤਾ ਬੜੇ ਹੱਥ ਪੈਰ ਮਾਰਦੇ ਆ, ਲੇਕਿਨ ਉਹਨਾਂ ਦਾ purse ਕਿੱਧਰੋਂ ਨਹੀਂ ਥਿਆਉਂਦਾ ਤੇ ਹੁਣ 20 ਦਿਨਾਂ ਬਾਅਦ ਉਹਨਾਂ ਦਾ purse ਬਖਲੌਰ ਵਾਲੀ ਸਾਈਡ ਤੇ ਨਰੇਗਾ ਦੀਆਂ ਕੰਮ ਕਰਨ ਵਾਲੀਆਂ ਬੀਬੀਆਂ ਨੂੰ ਮਿਲਦਾ ਹੈ। ਦੱਸਿਆ ਜਾਂਦਾ ਕਿ ਮਾਲੋ ਮਜਾਰਾ ਪਿੰਡ ਦੇ ਨਜ਼ਦੀਕ ਸੂਹੇ ਵੱਲ ਨੂੰ ਜਿਹੜੀ ਸੜਕ ਜਾਂਦੀ ਹੈ, ਉੱਥੇ ਨਰੇਗਾ ਵਾਲੀਆਂ ਬੀਬੀਆਂ ਨੂੰ ਇਹ purse ਮਿਲਦਾ ਹੈ ਤੇ ਉਹ ਸਰਪੰਚ ਨੂੰ ਦਿੰਦੀਆਂ ਹਨ ਤੇ ਉਸ ਤੋਂ ਬਾਅਦ ਇਹ purse ਜਿਹੜਾ ਆ ਸੁਨੀਤਾ ਮੈਡਮ ਦੇ ਕੋਲ ਪਹੁੰਚਦਾ, ਪਰ purse ਦੇ ਅੰਦਰੋਂ ਪੈਸੇ ਗਾਇਬ ਹਨ, ਲੇਕਿਨ ਡਾਕੂਮੈਂਟ ਜਿਹੜੇ ਆ ਉਹ ਸਾਰੇ ਮਿਲ ਗਏ। ਔਰ ਸੁਨੀਤਾ ਉਹਨਾਂ ਨੇ ਵੀ ਖੁਸ਼ੀ ਜ਼ਾਹਰ ਕੀਤੀ ਕਿ ਉਹਨਾਂ ਦੀ ਗੱਡੀ ਦੀ ਆਰਸੀ ਜਿਹੜੀ ਹੈ ਉਹ ਵੀ ਮਿਲ ਗਈ। ਪਰ ਉਹਨਾਂ ਨੇ ਇੰਨੀ ਗੱਲ ਜ਼ਰੂਰ ਕੀਤੀ ਹੈ ਕਿ ਜਿਸ ਤੇ ਭਰੋਸਾ ਕੀਤਾ, ਜਿਨ੍ਹਾਂ ਦੀ ਸੇਵਾ ਕੀਤੀ, ਉਹਨਾਂ ਨੇ ਜਿਹੜਾ ਉਹਨਾਂ ਦਾ purse ਚੋਰੀ ਕੀਤਾ। ਹੁਣ ਮੈਡਮ ਨੂੰ ਦੇਖ ਕੇ ਤਾਂ ਇਉਂ ਲੱਗਦਾ ਕਿ ਅੱਜ ਤੋਂ ਬਾਅਦ ਹਰ ਇੱਕ ਨੂੰ ਹੀ ਸ਼ੱਕ ਦੀ ਨਿਗਾਹ ਨਾਲ ਨਾ ਕਿਤੇ ਦੇਖਣ ਲੱਗ ਪੈਣ। ਪਰ ਬੜੀ ਮਾੜੀ ਗੱਲ ਹੈ ਜੇ ਗੱਲ ਸੱਚ ਹੈ ਕਿ ਕੋਈ ਇਲਾਜ ਕਰਾਉਣ ਆਇਆ ਸੀ ਤੇ ਉਹਨਾਂ ਨੇ purse ਚੱਕ ਕੇ, ਪੈਸੇ ਕੱਢ ਕੇ purse ਨੂੰ ਇੱਕ ਪਾਸੇ ਢੇਰ ਵੱਲ ਜਾਂ ਸੂਏ ਵੱਲ ਸੁੱਟ ਦਿੱਤਾ। ਇੱਥੇ ਇਹ ਮਹਿਸੂਸ ਹੁੰਦਾ ਕਿ ਜੇ ਸੇਵਾ ਕੀਤੀ ਹੈ ਤਾਂ ਰੱਬ ਨੇ ਨੇਕੀ ਦੀ ਬਦੌਲਤ ਜਿਹੜੀ purse ਹੈ ਉਹਦੇ ਡਾਕੂਮੈਂਟ ਵਾਪਸ ਕਰ ਦਿੱਤੇ, ਪਰ 1700 ਰੁਪਇਆ purse ਚੋਂ ਗਾਇਬ ਸੀ। ਦਿਖਾਣੇ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ, ਆਰਸੀ ਹੈਗੀ ਮੇਰੀ। ਬਾਕੀ ਤਾਂ ਚਲੋ ਕੋਈ ਗੱਲ ਨਹੀਂ, ਬਾਕੀ ਤਾਂ ਇੰਨੇ ਇੰਪੋਰਟੈਂਟ ਨਹੀਂ ਸੀਗੇ। ਕਾਰਡ ਤਾਂ ਮੈਂ ਬਣਾ ਲਏ ਸੀਗੇ।
ਅੱਛਾ ਜੀ।
ਜਿਹੜੇ ATM card ਸੀਗੇ, ਗੱਡੀ ਦੀ ਆਰਸੀ ਨਹੀਂ ਸੀ ਬਣੀ ਲਈ।
ਨਹੀਂ, ਕਾਰਡ ਹੈਗੇ ਬਹੁਤ ਨੇ, ਸਾਰੇ ਬਣਾ ਲਏ ਜੀ ਤੁਸੀਂ?
ਹਾਂਜੀ ਹਾਂਜੀ, ਆਹ ਤਾਂ ਮੇਰੇ ਕੋਲ ਕਾਰਡ ਬਣਾ ਲਏ ਆ, ਇੱਕ ਦੋ ਸੀਗੇ ਮੇਰੇ ਜਿਹੜੇ ATM ਸੀਗੇ। ਬਾਕੀ ਆਧਾਰ ਕਾਰਡ ਹੈ, ਪੈਨ ਕਾਰਡ ਵੀ ਜ਼ਰੂਰੀ ਸੀਗਾ, ਪੈਨ ਕਾਰਡ ਅਤੇ ਇੱਕ ਆਹ ਵੋਟਰ ਕਾਰਡ ਵੀ ਹੈਗੇ ਤਾਂ ਸਾਰੇ ਵਿੱਚੇ ਰੱਖੇ।
ਚਲੋ, ਇਹ ਕੁਛ ਨਾ ਕੁਛ ਫਾਇਦਾ ਹੋ ਗਿਆ ਮਤਲਬ।
ਹਾਂਜੀ।
ਚਲੋ।
ਉਹਨਾਂ ਵਿੱਚ ਉਹਨਾਂ ਦੀ ਡਿਲੀਵਰੀ ਹੋਈ ਹੋਈ ਸੀਗੀ ਜੀ ਤੇ ਇਸ ਰੂਮ ਦੇ ਵਿੱਚ ਸਟੇ ਕੀਤੀ ਉਹਨਾਂ ਨੇ 2-3 ਦਿਨ ਤੇ ਇੱਥੇ ਨਾਲੇ ਮੇਰਾ ਰੂਮ ਸੀਗਾ ਪਿੱਛੇ ਦੂਸਰੀ ਸਾਈਡ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਤੁਸੀਂ ਇੱਧਰ ਮਤਲਬ ਆਪਣਾ ਡਿਊਟੀ ਕਰਦੇ ਰਹੇ?
ਨਹੀਂ, ਇੱਥੇ ਨਹੀਂ, ਇੱਥੇ ਉਹਨਾਂ ਦੀ ਡਿਲੀਵਰੀ ਹੋਈ ਸੀ, ਇੱਥੇ ਉਹ ਸੀਗੇ ਪੇਸ਼ੈਂਟ ਸੀਗੇ, ਮੈਂ ਇੱਧਰ ਰੂਮ ਦੇ ਵਿੱਚ ਸੀਗੀ।
ਓਕੇ। ਨਹੀਂ, ਉਹ ਤੁਹਾਡਾ ਮਤਲਬ ਤੁਸੀਂ ਜਦੋਂ ਇੱਥੇ ਸੀ ਤਾਂ ਉਹ ਲੈ ਕੇ ਗਏ ਫਿਰ ਉਧਰਲੇ ਕੈਮਰੇ?
ਐਕਚੁਅਲੀ ਮੇਰਾ ਇੱਦਾਂ ਹੁੰਦਾ, ਜਦੋਂ ਪੇਸ਼ੈਂਟ ਘੱਟ ਹੁੰਦੇ ਨੇ, ਮੈਂ ਜ਼ਿਆਦਾ ਮੂਹਰੇ ਬੈਠ ਜਾਂਦੀ ਹੁੰਦੀ ਜਾ ਕੇ, ਤੇ ਉਹਨਾਂ ਨੇ ਫਿਰ ਦੇਖਿਆ ਕਿ ਇੱਥੇ ਮੈਡਮ ਹੈ ਨਹੀਂ, ਆਹ ਕਮਰਾ ਖੁੱਲ੍ਹਾ ਹੈ, purse ਸਾਹਮਣੇ ਪਿਆ, ਇੱਥੋਂ ਹੀ ਚੱਕ ਲੈ ਗਏ।
ਅੱਛਾ ਜੀ, ਅੱਛਾ ਅੱਛਾ ਅੱਛਾ। ਬਸ ਠੀਕ ਠੀਕ ਠੀਕ।
ਹਾਂਜੀ।
ਤੁਸੀਂ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਨੀਤਾ।
ਇਹ ਤੁਸੀਂ ਇੱਥੇ ਜਿਹੜਾ civil hospital aurr ਹੈ, ਇਹਦੇ ਵਿੱਚ ਕਿਹੜੀ ਤੁਹਾਡੀ ਪੋਸਟ ਕਿਹੜੀ?
ਔੜ, ਹਾਂਜੀ। ਮੈਂ ਇੱਥੇ pharmacist, as a pharmacist work ਕਰਦੀ ਹਾਂ।
ਅੱਛਾ ਜੀ।
ਹਾਂਜੀ।
ਤੇ ਇਹ ਜਿਹੜਾ ਤੁਹਾਡਾ purse ਹੁਣੇ ਤੁਹਾਨੂੰ ਫੜਾਇਆ ਗਿਆ, ਇਹ ਜਿਹੜਾ ਬਖਲੌਰ ਨਜ਼ਦੀਕ ਇੱਕ ਮਾਲੋ ਮਜਾਰਾ ਪਿੰਡ ਹੈ, ਉਹਦੇ ਨਜ਼ਦੀਕ ਨਹਿਰ ਸੂਆ ਜਾ ਰਿਹਾ, ਤੇ ਉਹਦੇ ਵਿੱਚ ਸਾਡੀ ਜਿਹੜੀ ਲੇਬਰ ਲੱਗੀ ਹੋਈ ਆ, ਨਰੇਗਾ ਵਾਲੀ ਲੇਬਰ ਲੱਗੀ ਹੋਈ ਆ, ਉਹਨਾਂ ਨੇ ਇਹ ਚੱਕ ਕੇ ਫੜਾਇਆ ਹੈਗਾ ਵੀ ਕਿਸੇ ਦਾ purse ਇਹ ਵਿੱਚ ਕੀਮਤੀ ਸਮਾਨ ਹੈ, ਤੁਹਾਡਾ ਕਾਰਡਸ ਬਹੁਤ ਹੈ, ਇਹ ਹੋਰ ਤੁਹਾਡੇ ਆਇਡੈਂਟੀਜ਼ ਬਹੁਤ ਹੈਗੀਆਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ ਹੂੰ।
ਤੋ ਇਹ ਉੱਥੇ ਤੱਕ ਪਹੁੰਚਿਆ ਕਿੱਦਾਂ, ਜਦ ਕਿ ਤੁਸੀਂ ਤਾਂ ਔੜ ਕੰਮ ਕਰਦੇ ਹੋ ਇੱਥੇ ਮਿਨੀ PHC ਵਿੱਚੋਂ ਉੱਥੇ?
ਹਾਂਜੀ ਹਾਂਜੀ, ਐਕਚੁਅਲੀ ਇੱਥੇ ਨਾ ਡਿਲੀਵਰੀ ਹੋਈ ਸੀਗੀ ਜਿਸ ਦਿਨ ਮੇਰਾ purse ਚੋਰੀ ਹੋਇਆ।
ਅੱਛਾ ਜੀ।
ਉਸ ਦਿਨ ਇੱਥੇ ਡਿਲੀਵਰੀ ਹੋਈ ਸੀ, ਬਕਲੌਰ ਸਾਈਡ ਦੇ ਸੀਗੇ, ਬਕਲੌਰ ਦੇ ਹੀ ਸੀਗੇ ਉਹ ਪੇਸ਼ੈਂਟ।
ਅੱਛਾ ਜੀ। ਅੱਛਾ ਜੀ।
ਤੇ ਉਹਨਾਂ ਨੇ ਇੱਥੇ ਪਿੱਛੇ ਰੂਮ ਦੇ ਵਿੱਚ ਇੱਥੇ ਬੈਠੇ ਸੀਗੇ ਉਹ, ਇੱਥੇ ਉਹਨਾਂ ਦੀ ਡਿਲੀਵਰੀ ਹੋਈ ਹੋਈ ਸੀਗੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਤੇ ਮੇਰਾ ਰੂਮ ਵੀ ਇੱਥੇ ਪਿੱਛੇ, ਮੈਂ ਵੀ ਇੱਥੇ ਬੈਠੀ ਰਹਿੰਦੀ, purse ਮੇਰਾ ਇੱਥੇ ਬੈੱਡ ਤੇ ਪਿਆ ਰਹਿੰਦਾ।
ਐਸੇ ਬੈੱਡ 'ਤੇ ਪਿਆ ਸੀ?
ਹਾਂਜੀ ਹਾਂਜੀ ਜੀ, ਇੱਥੇ ਬੈੱਡ ਤੇ ਪਿਆ ਰਹਿੰਦਾ।
ਅੱਛਾ ਜੀ।
ਤੇ ਮੇਰਾ ਜਿੱਦਾਂ ਹੁਣ ਬੜਾ purse ਹੈ, ਇਹਦੇ ਵਿੱਚੋਂ ਮੇਰਾ ਛੋਟਾ purse ਕੱਢ ਲਿਆ ਗਿਆ ਤੇ ਉਹਨਾਂ ਨੇ ਹੀ ਕੱਢਿਆ ਸੀਗਾ, ਕਿਉਂਕਿ ਬਾਕੀ ਤਾਂ ਸਾਡੇ ਇੱਥੇ ਸਾਰੇ ਮੁਲਾਜ਼ਮ ਹੀ ਆਪਣੇ।
ਅੱਛਾ ਜੀ। ਜੀ ਜੀ ਜੀ।
ਤੇ ਬਸ ਇੱਕ ਉਹੀ ਡਿਲੀਵਰੀ ਹੋਈ ਸੀਗੀ, ਉਹੀ ਪੇਸ਼ੈਂਟ ਸੀਗੇ ਦੋ ਚਾਰ ਜਿਹੜੇ ਅਲੱਗ ਸੀਗੇ।
ਅੱਛਾ ਜੀ।
ਹਾਂਜੀ, ਫਿਰ ਮੈਨੂੰ
ਫਿਰ ਉਹਨਾਂ ਨੂੰ ਤੁਸੀਂ ਬੇਨਤੀ ਕੀਤੀ ਵੀ ਮੇਰਾ purse ਦੇ ਦਿਓ?
ਹਾਂਜੀ ਹਾਂਜੀ, ਕਿਉਂਕਿ ਮੈਨੂੰ ਸ਼ੱਕ ਪੈ ਗਿਆ ਸੀ ਨਾ, ਕਿਉਂਕਿ ਹੋਰ ਤਾਂ ਕੋਈ ਹੋ ਹੀ ਨਹੀਂ ਸੀ ਸਕਦਾ ਸੀਗਾ।
ਅੱਛਾ ਜੀ।
ਮੈਂ ਉਹਨਾਂ ਨੂੰ ਬਹੁਤ ਰਿਕੁਐਸਟ ਕੀਤੀ, ਕਿਹਾ ਵੀ, ਬਟ ਉਹ ਮੰਨੇ ਨਹੀਂ ਹੈਗੇ ਕਿ ਅਸੀਂ ਨਹੀਂ ਚੁੱਕਿਆ ਹੈਗਾ।
ਤੇ ਵਿੱਚ ਪੈਸੇ ਕਿੰਨੇ ਸੀਗੇ ਜੀ?
ਪੈਸੇ ਵਿੱਚ ਸੀਗਾ 1600-1700 ਰੁਪਈਆ ਸੀਗਾ।
ਓਕੇ, ਪਰ ਇਹ ਕਿੰਨੇ ਦਿਨ ਹੋ ਗਏ ਜੀ ਤੁਹਾਨੂੰ ਇਹ ਗੁੰਮ ਹੋਏ?
ਇਹਨੂੰ ਹੋਏ ਗਏ ਹੋਣੇ 20 ਦਿਨ ਤੋਂ ਉੱਪਰੇ ਹੋ ਗਿਆ।
20 ਦਿਨ ਤੋਂ ਉੱਪਰ। ਚਲੋ ਅੱਜ ਵਿਚਾਰੇ ਨਰੇਗਾ ਵਾਲਿਆਂ ਨੇ ਅੱਜ ਦੇਖਿਆ ਤੁਹਾਨੂੰ, ਅੱਜ ਅਸੀਂ ਸੌਂਪਦਾ ਕਰਨ ਆ ਗਏ ਇਹ।
20-25 ਦਿਨ। ਹਾਂਜੀ
ਪਰ ਇਹ ਤੁਹਾਨੂੰ ਇਸ ਗੱਲ ਦਾ ਦੁੱਖ ਨਹੀਂ ਹੋਇਆ ਕਿ ਇੱਕ ਪਾਸੇ ਤਾਂ ਅਸੀਂ ਜਿਹੜਾ ਹੈਗਾ ਉਹਨਾਂ ਦੀ ਸੇਵਾ ਕੀਤੀ ਹੈ, ਡਿਲੀਵਰੀ ਕੇਸ ਕੀਤਾ ਆ, ਤੇ ਦੂਜੇ ਪਾਸੇ ਸਾਡਾ ਇਹ ਨੁਕਸਾਨ ਕਰਕੇ ਚੱਲ ਗਿਆ ਕੋਈ?
ਹਾਂਜੀ ਹਾਂਜੀ। ਹੁਣ ਕੀ ਕਹਿ ਸਕਦੇ ਸੀਗੇ ਦੱਸੋ? ਹੁਣ ਅਸੀਂ ਤਾਂ ਉਹਨਾਂ ਨੂੰ ਰਿਕੁਐਸਟ ਕਰਕੇ ਦੇਖ ਲਈ, ਉੱਪਰ ਦੇ ਉਹ ਇਹ ਕਹਿਣ ਲੱਗੇ ਸੀ ਕਿ ਅਸੀਂ ਇੱਥੇ ਆਏ ਹਾਂ, ਡਿਲੀਵਰੀ ਅਸੀਂ ਕਰਵਾਈ ਹੈ, ਤੁਸੀਂ ਸਾਡੇ ਤੇ ਇਲਜ਼ਾਮ ਲਾਉਣ ਲੱਗੇ ਹੈ।
ਹਾਂ।
ਉਹਨਾਂ ਨੇ ਆਪਣੇ ਆਸ਼ਾ ਵਰਕਰ ਨੂੰ ਫੋਨ ਕੀਤਾ, ਉਹ ਸਾਨੂੰ ਬੋਲੇ ਕਿ ਤੁਸੀਂ ਸਾਡੇ ਪੇਸ਼ੈਂਟ ਨੂੰ ਕਿਉਂ ਗਲਤ ਕਹਿ ਰਹੇ ਹੈ।
ਹਾਂਜੀ।
ਹੈਂ।
ਤੇ ਇੱਕ ਇੱਥੋਂ ਡਾਊਟ ਇੱਕ ਹੋਰ ਵੀ ਹੋ ਰਿਹਾ ਕਿ ਜੇਕਰ ਇਹ ਬਖਲੌਰ ਜਾਂ ਮਾਲੋ ਮਜਾਰਾ ਦੇ ਨਜ਼ਦੀਕ ਸੂਏ ਦੇ ਵਿੱਚੋਂ ਮਿਲਦਾ ਹੈ purse ਤੁਹਾਡਾ, ਤੇ ਇਹਦਾ ਮਤਲਬ ਫਿਰ ਉਹ ਤੁਹਾਡੇ ਉਹ ਵੀ ਤਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਮੈਨੂੰ ਉਹਨਾਂ ਤੇ ਪੱਕਾ ਸ਼ੱਕ ਹੈ ਔਰ ਉਹਨਾਂ ਨੇ ਹੀ ਚੱਕਿਆ ਸੀਗਾ।
ਓਕੇ।
ਹਾਂਜੀ।
ਤੇ ਹੁਣ ਤੁਸੀਂ ਕੋਈ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ, ਮਤਲਬ ਜਿਹੜੇ ਇੱਦਾਂ ਦੇ ਲੋਕ ਹੈਗੇ ਆ ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਇੱਦਾਂ ਨਹੀਂ ਹੋਣੀ ਚਾਹੀਦੀ ਜਾਂ ਕੁਛ ਵੀ?
ਦੇਖੋ ਇੱਦਾਂ, ਇੱਕ ਤਾਂ ਅਸੀਂ ਇੱਕ ਇੱਥੇ ਸੇਵਾ ਕਰਦੇ ਹਾਂ, ਠੀਕ ਹੈ ਜੀ, ਇੱਕ ਤਾਂ ਡਿਲੀਵਰੀਆਂ ਅਕਸਰ ਅਗਰ ਬਾਹਰੋਂ ਤੁਸੀਂ ਕਿਤੇ ਕਰਵਾਓ, ਕਿਤੇ ਪ੍ਰਾਈਵੇਟ ਹੋਸਪਿਟਲ 'ਚ ਕਰਵਾਓ, ਕਿੰਨੀ ਮਹਿੰਗਾ ਤੁਹਾਨੂੰ ਪੈਂਦਾ ਨਾ।
ਜੀ।
ਅਸੀਂ ਇੱਥੇ ਤੁਹਾਡੀਆਂ ਡਿਲੀਵਰੀਆਂ ਕਰਦੇ, ਕੋਈ ਤੁਹਾਡੇ ਤੋਂ ਕੋਈ ਚਾਰਜ ਨਹੀਂ, ਕੋਈ ਕੁਛ ਨਹੀਂ ਨਾ, ਬਿਲਕੁਲ ਫਰੀ, ਉੱਪਰ ਸਾਡਾ ਹੀ ਨੁਕਸਾਨ ਕਰਕੇ ਜਾਂਦੇ ਆ ਪੇਸ਼ੈਂਟ ਹੈ ਨਾ।
ਜੀ ਜੀ। ਹਾਂਜੀ। ਸਾਡਾ ਨੁਕਸਾਨ। ਹਾਂਜੀ।
ਇਹ ਗੱਲ ਹੈ ਕਹਿਣਾ ਚਾਹੁੰਦੀ ਹਾਂ।
ਨਹੀਂ, ਸਾਰੇ ਪੇਸ਼ੈਂਟ ਤੇ ਨਹੀਂ ਇੱਦਾਂ ਦੇ, ਪਰੰਤੂ ਜਿਹੜੇ ਇੱਦਾਂ ਦੇ ਨਿਕੰਮੇ ਹੈਗੇ ਉਹਨਾਂ ਨੂੰ ਜ਼ਰੂਰ ਇਹ ਗੱਲ ਚਾਹੀਦੀ ਕਿ ਇੱਦਾਂ ਨਾ ਕੀਤਾ ਜਾਵੇ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ ਮੈਮ, thank you, ਤੁਹਾਡਾ ਧੰਨਵਾਦ ਬਹੁਤ ਬਹੁਤ।